ਵਾਹਿਗੁਰੂ ਜੀ ਕਾ ਖਾਲਸਾ। ਅੱਜ ਮੇਰੇ ਦਾਦੀ ਜੀ ਤੁਹਾਨੂੰ ਮੂੰਗੀ ਦੀ ਦਾਲ ਬਾਰੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੂੰਗੀ ਦੀ ਦਾਲ ਬਣਾਉਂਦੇ ਆ। ਮੂੰਗੀ ਦੀ ਦਾਲ ਤਾਂ ਆਪਾਂ ਸਾਰੇ ਹੀ ਬਣਾਉਂਦੇ ਆ, ਜਿਵੇਂ ਵੀ ਬਣਾਉਣੀ ਆ। ਬਹੁਤ ਭੈਣ ਭਾਈ ਕਹਿ ਦਿੰਦੇ ਨੇ ਵੀ ਮੂੰਗੀ ਦੀ ਦਾਲ ਨਾਲ ਬੈਬਾਦੀ ਹੋ ਜਾਂਦੀ ਹੈ, ਹੱਡਾਂ ਪੈਰਾਂ 'ਚ ਚੀਸਾਂ ਪੈਣ ਲੱਗ ਜਾਂਦੀਆਂ ਨੇ, ਵੀ ਇਹ ਖਾਣੀ ਨਹੀਂ ਚਾਹੀਦੀ। ਇਹ ਖਾਣੀ ਜ਼ਰੂਰ ਚਾਹੀਦੀ ਹੈ, ਸਿਹਤ ਵਾਸਤੇ ਬਹੁਤ ਚੰਗੀ ਹੈ, ਹਾਜ਼ਮ ਵੀ ਬਹੁਤ ਛੇਤੀ ਆਉਂਦੀ ਹੈ। ਅਤੇ ਇਹ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਅਲੱਗ ਚਾਹੀਦਾ, ਫਿਰ ਇਹ ਕਦੇ ਵੀ ਵਿਗਾੜ ਨਹੀਂ ਕਰਦੀ, ਜਿੰਨੀ ਮਰਜ਼ੀ ਖਾਈ ਜਾਓ। ਹਾਜ਼ਮ ਐਸਿਡ ਨਹੀਂ ਬਣਾਉਂਦੀ। ਸਬਜ਼ੀਆਂ ਵੀ ਕਈ ਵਾਰ ਐਸਿਡ ਬਣਾਉਂਦੀਆਂ ਨੇ, ਕਦੇ ਵੀ ਐਸਿਡ ਨਹੀਂ ਬਣਾਉਂਦੀ, ਹਾਜ਼ਮ ਵੀ ਬਹੁਤ ਜਲਦੀ ਆ ਜਾਂਦੀ ਹੈ। ਆਪਾਂ ਇੱਕ ਕੌਲੀ ਮੂੰਗੀ ਦੀ ਦਾਲ ਦੀ ਲੈ ਲਈ। ਆਪਾਂ ਇਹ ਜਿਵੇਂ ਧਰਦੇ ਹਾਂ ਪਾਣੀ ਪਾ ਕੇ, ਅਸੀਂ ਤਾਂ ਤੌੜੀ ਵਿੱਚ ਧਰਦੇ ਹਾਂ, ਚੁੱਲ੍ਹੇ 'ਤੇ ਚਾਹੇ ਹਾਰੇ 'ਚ ਬਣਾਈਏ। ਫਿਰ ਇਹਦੇ ਵਿੱਚ ਆਪਾਂ ਜੋ ਵੀ ਚੀਜ਼ਾਂ ਪਾਉਣੀਆਂ ਨੇ, ਇਹ ਪਾਉਣੀਆਂ ਨੇ। ਫਿਰ ਆਪਾਂ ਇਹਨੂੰ ਜ਼ਿਆਦਾ ਰਿੱਝਣ ਲੱਗ ਗਈ, ਇਹਦੇ ਵਿੱਚ ਆਪਾਂ ਇੱਕ ਚਮਚਾ ਭਰ ਕੇ ਮੇਥਿਆਂ ਦਾ ਪਾਉਣਾ। ਇੱਕ ਚਮਚਾ, ਜਿੰਨੀ ਦਾਲ ਆ ਤੁਹਾਡੀ ਉਹਦੇ ਮੁਤਾਬਕ ਤੁਸੀਂ ਇਹ ਪਾ ਸਕਦੇ ਹੋ ਮੇਥੇ। ਅਤੇ ਫਿਰ ਇਹਦੇ ਵਿੱਚ ਆਪਾਂ ਜੀਰਾ ਰਿੱਝਦੀ ਵਿੱਚੇ ਪਾ ਦਿਓ, ਜਿੰਨਾ ਬਹੁਤਾ ਥੋੜ੍ਹਾ ਤੁਸੀਂ ਮਸਾਲਾ ਪਾਉਂਦੇ ਹੋ ਉਹਦੇ ਮੁਤਾਬਕ। ਫਿਰ ਇਹਦੇ ਵਿੱਚ ਤੁਸੀਂ ਜਮੈਣ ਜ਼ਰੂਰ ਪਾਵੋ। ਜਿਹੜੀ ਜਮੈਣ ਹੁੰਦੀ ਹੈ ਉਹ ਅੱਧਾ ਚਮਚਾ ਪਾ ਦਿਓ। ਰਿੱਝਦੀ 'ਚ ਜਦ ਰਿੱਝਣੀ ਸ਼ੁਰੂ ਹੁੰਦੀ ਹੈ ਜਦ ਹੀ ਪਾ ਦਿਓ, ਇਹਦੇ ਵਿੱਚੇ ਰਿੱਝ ਜੂ, ਕੋਈ ਨਾ ਕੋਈ ਗੱਲ ਨਹੀਂ, ਇਹਦੇ ਵਿੱਚੇ ਰਿੱਝ ਜੂ। ਇਹ ਰਿੱਝਣ ਨਾਲ ਜ਼ਿਆਦਾ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਤੜਕੇ ਦੇ ਵਿੱਚ ਪਾਉਂਦੇ ਆ, ਕਈ ਵਾਰ ਭੈਣ ਭਾਈ ਤੜਕਾ ਲਾਉਂਦੇ ਨੇ, ਕਈ ਇਹਦੇ ਨਾਲ ਗ੍ਰਾਈਂਡਰ ਨਾਲ ਲਸਣ, ਪਿਆਜ਼, ਮਿਰਚਾਂ ਹਰੀਆਂ, ਅਦਰਕ ਆ ਲੈ ਲਿਆ, ਟਮਾਟਰ ਲੈ ਲਿਆ। ਟਮਾਟਰ ਤਾਂ ਜੋ ਪਾਉਣਾ ਪਾ ਲਓ, ਨਹੀਂ ਪਾਉਣਾ ਤੁਹਾਡੀ ਮਰਜ਼ੀ ਹੈ। ਪਿਆਜ਼, ਲਸਣ, ਅਦਰਕ ਤਾਂ ਜ਼ਰੂਰੀ ਹੈ। ਇਹਨੂੰ ਗ੍ਰਾਈਂਡ ਕਰ ਲਓ ਤਾਂ ਪਾ ਦਿਓ। ਜੇ ਕਿਸੇ ਨੇ ਤੜਕਾ ਲਾ ਕੇ ਖਾਣਾ, ਤੜਕੇ ਦਾ ਸ਼ੌਕੀਨ ਹੈ ਕੋਈ, ਤਾਂ ਅੱਧਾ ਲਸਣ ਗ੍ਰਾਈਂਡ ਕਰਕੇ ਪਾਵੋ, ਦੋ ਪਿਆਜ਼ ਵਿੱਚ ਜ਼ਰੂਰ ਪਾਵੋ, ਅਦਰਕ ਗ੍ਰਾਈਂਡ ਕਰਕੇ ਪਾਵੋ, ਉਹਨੂੰ ਉੱਕਣੀ ਨਾ ਪਾਵੋ ਕੱਟ ਕੇ, ਉਹ ਅਸਰ ਘੱਟ ਹੁੰਦਾ ਉਹਦਾ।
ਫਿਰ ਇਹਨੂੰ ਇਹਦੇ ਵਿੱਚ ਗ੍ਰਾਈਂਡ ਕਰਕੇ ਪਾ ਕੇ ਦੇਸੀ ਘਿਓ ਉਸ ਤਰੀਕੇ ਨਾਲ ਹੀ ਪਾਵੋ ਜਦ ਰਿੱਝ ਚੁੱਕੀ ਹੈ ਦਾਲ, ਜਦ ਆਪਾਂ ਚੁੱਲ੍ਹੇ ਤੋਂ ਲਾਹੁਣੀ ਹੈ ਜਦ ਪਾ ਕੇ ਲਾਹ ਲਓ। ਜੇ ਨਹੀਂ ਤੁਸੀਂ ਤੜਕਾ ਲਾਉਣਾ, ਜੇ ਤੜਕਾ ਲਾਉਣਾ ਤਾਂ ਹਲਕਾ ਲਾਓ ਥੋੜ੍ਹਾ ਜਿਹਾ। ਆਹ ਚੀਜ਼ਾਂ ਪਾਈਆਂ ਹੋਈਆਂ ਕਦੇ ਵੀ ਵਾਇਵਾਦੀ ਨਹੀਂ ਹੋਊਗੀ। ਵਿੱਚ ਮੇਥੇ ਪਾਉਣ ਨਾਲ ਮੇਥੇ ਵਿੱਚੇ ਰਿੱਝ ਜਾਂਦੇ ਨੇ, ਟੇਸਟ ਵੀ ਬਹੁਤ ਵਧੀਆ ਆਉਂਦਾ। ਜੀਰਾ ਵੀ ਵਿੱਚ ਰਿੱਝ ਜਾਂਦਾ, ਜਮੈਣ ਵੀ ਵਿੱਚ ਰਿੱਝ ਜਾਂਦੀ ਹੈ। ਜਿੰਨੀ ਮਰਜ਼ੀ ਦਾਲ ਖਾਈ ਜਾਓ, ਕਦੇ ਹੱਡਾਂ ਪੈਰਾਂ 'ਚ ਚੀਸਾਂ ਨਹੀਂ ਪੈਣਗੀਆਂ, ਕਦੇ ਵੀ ਤੁਹਾਨੂੰ ਕਦੇ ਨਾ ਮੋਢਿਆਂ 'ਚ ਨਾ ਗੋਡਿਆਂ 'ਚ ਚੀਸ ਨਹੀਂ ਪੈਂਦੀ। ਇਹਦੇ ਨਾਲ ਮੂੰਗੀ ਦੀ ਦਾਲ ਚਾਹੇ ਗਰਮੀਆਂ 'ਚ ਖਾਣੀ ਹੈ, ਚਾਹੇ ਸਿਆਲਾਂ 'ਚ ਖਾਣੀ ਹੈ, ਇਹ ਆਪਾਂ ਇਸ ਤਰੀਕੇ ਨਾਲ ਖਾ ਸਕਦੇ ਹਾਂ, ਆਪਾਂ ਨੂੰ ਕਦੇ ਵਿਗਾੜ ਨਹੀਂ ਹੋਊਗਾ। ਜੇ ਵੱਧ ਤੋਂ ਵੱਧ ਤੁਸੀਂ ਜੇ ਚੁੱਲ੍ਹੇ 'ਤੇ ਦਾਲ ਬਣਾ ਕੇ ਖਾ ਸਕਦੇ ਹੋ ਤਾਂ ਤੌੜੀ ਵਿੱਚ, ਕੱਚੀ ਵਿੱਚ, ਤਾਂ ਉਹ ਬਹੁਤ ਬਿਹਤਰ ਹੈ। ਨਹੀਂ ਤਾਂ ਜਿਵੇਂ ਵੀ ਤੁਸੀਂ ਬਣਾਉਂਦੇ ਹੋ ਉਹਦੇ ਵਿੱਚ ਆਹ ਚੀਜ਼ਾਂ ਜ਼ਰੂਰ ਪਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Desi village life T V.